ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 48 ਘੰਟਿਆਂ ਦੀ ਆਪਾਂ ਗੱਲ ਇਸ ਵੀਡੀਓ ਦੇ ਵਿੱਚ ਕਰਨੀ ਹੈ, ਯਾਨੀ ਕਿ ਆਉਂਦੇ ਦੇ 48 ਘੰਟੇ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਮੀਂਹ ਦੇ ਕਿੰਨੇ ਕੁ ਆਸਾਰ ਹੋਣਗੇ, ਇਹ ਅਪਡੇਟ ਤੁਹਾਨੂੰ ਦੇਣੀ ਹੈ। ਸੋ ਇਸ ਵੇਲੇ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ, ਸਿੱਧਾ ਤੁਹਾਨੂੰ ਉਸੇ ਤੇ ਲੈ ਕੇ ਚੱਲਾਂਗੇ। ਲਗਭਗ 8:15 ਦਾ, ਸੌਰੀ, 7:15, 7:30 ਦਾ ਟਾਈਮ ਹੋਣ ਜਾ ਰਿਹਾ ਸਵੇਰ ਦਾ ਔਰ 23 ਜੁਲਾਈ ਦਾ ਅੱਜ ਦਿਨ ਹੋ ਚੁੱਕਿਆ ਜੀ, ਸਵੇਰ ਚੜ੍ਹ ਚੁੱਕੀ ਹੈ। ਬੀਤੀ ਜੇਕਰ ਆਪਾਂ 12 ਘੰਟਿਆਂ ਦੀ ਗੱਲ ਕਰਦੇ ਹਾਂ ਤੇ ਕੱਲ੍ਹ 22 ਜੁਲਾਈ ਨੂੰ ਪੰਜਾਬ ਦੇ ਵਿੱਚ ਤਾਬੜਤੋੜ ਮੀਂਹ ਲੱਗੇ ਸੀ। ਕੁਛ ਖੇਤਰਾਂ ਦੇ ਵਿੱਚ ਤਾਂ ਵੱਟ ਕਰਤੇ ਸੀ ਮੀਂਹ ਨੇ। ਜੇਕਰ ਆਪਾਂ ਗੱਲ ਕਰੀਏ ਲੁਧਿਆਣੇ ਜ਼ਿਲ੍ਹੇ ਦੇ ਖੇਤਰ ਔਰ ਦੂਜੇ ਪਾਸੇ ਮੋਗੇ ਜ਼ਿਲ੍ਹੇ ਦੇ ਵਿੱਚ ਕੱਲ੍ਹ ਅਤੀ ਭਾਰੀ ਮੀਂਹ ਦਰਜ ਹੋਏ ਸੀ। ਸੋ ਅੱਜ ਦੀ ਜੇਕਰ ਗੱਲ ਕਰਦੇ ਹਾਂ, ਅੱਜ ਫਿਰ ਤੋਂ ਮੁੜ ਸਪਰੈਡ ਬਣਦਾ ਨਜ਼ਰ ਆ ਰਿਹਾ। ਇਸ ਵੇਲੇ ਦੀ ਜੇਕਰ ਆਪਾਂ ਤਸਵੀਰ ਦੇਖਦੇ ਹਾਂ ਤੇ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਜਿਹੜਾ ਤਗੜਾ ਬੱਦਲ ਇਸ ਵੇਲੇ ਕੂਚ ਕਰ ਰਿਹਾ ਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ ਔਰ ਨਾਲ ਲੱਗਦੇ ਜਿਹੜੇ ਖੇਤਰ ਨੇ, ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਅੱਧੀ ਰਾਤ ਤੋਂ ਬਾਅਦ ਦੀਆਂ ਜਾਰੀ ਨੇ, ਯਾਨੀ ਕਿ 3-4 ਵਜੇ ਤੋਂ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ। ਨਾਲ ਲੱਗਦੇ ਫਰੀਦਕੋਟ ਦੇ ਖੇਤਰ ਫਿਲਹਾਲ ਸਾਫ਼ ਨੇ, ਪਰ ਉੱਥੇ ਮੀਂਹ ਦੇ ਆਸਾਰ ਬਣੇ ਹੋਏ ਨੇ। ਸੋ ਅੱਜ ਜੇਕਰ ਆਪਾਂ ਗੱਲ ਕਰਦੇ ਹਾਂ ਤੇ ਅੱਜ ਟੁੱਟਵੇਂ ਮੀਂਹ ਦੇ ਆਸਾਰ ਨੇ। ਇੱਕੋ ਵਾਰ 'ਚ ਜਿਹੜੇ ਸਾਰੇ ਖੇਤਰ ਮੀਂਹ ਨਾਲ ਕਵਰ ਨਹੀਂ ਹੋਣਗੇ, ਬੱਦਲਵਾਈ ਬਹੁਤੇ ਖੇਤਰਾਂ ਦੇ ਵਿੱਚ ਪਹੁੰਚੇਗੀ। ਕਿਤੇ ਨਾ ਕਿਤੇ ਹਲਕੇ ਮੀਂਹ ਪਹੁੰਚਣਗੇ, ਕਿਤੇ ਟੁੱਟਵੇਂ ਮੀਂਹ ਪਹੁੰਚਣਗੇ, ਕਿਤੇ ਹੋ ਸਕਦਾ ਕੁਝ ਦੋ ਚਾਰ ਥਾਵਾਂ 'ਤੇ ਭਾਰੀ ਮੀਂਹ ਦੇ ਸਪੈਲ ਵੀ ਲੱਗ ਸਕਦੇ ਨੇ ਆਉਂਦੇ ਘੰਟਿਆਂ ਦੇ ਵਿੱਚ। ਦੁਪਹਿਰ ਤੋਂ ਪਹਿਲਾਂ ਪਹਿਲਾਂ ਜਾਂ ਫਿਰ ਸ਼ਾਮ ਤੱਕ ਇਹ ਬੱਦਲ ਕਾਫੀ ਖੇਤਰਾਂ ਦੇ ਵਿੱਚ ਮੀਂਹ ਦਰਜ ਕਰਾਵੇਗਾ, ਪਰ ਕੱਲ੍ਹ ਜਿੰਨੇ ਮੀਂਹ ਅੱਜ ਦਰਜ ਨਹੀਂ ਹੋਣਗੇ, ਇਹ ਤੁਹਾਨੂੰ ਇੱਥੇ ਦੱਸ ਦਈਏ। ਕੱਲ੍ਹ ਤੋਂ ਥੋੜ੍ਹੇ ਘੱਟ ਅੱਜ ਕਾਰਵਾਈਆਂ ਰਹਿ ਸਕਦੀਆਂ ਨੇ। ਇਸ ਵੇਲੇ ਵੀ ਲਗਭਗ ਮਾਝੇ ਤੋਂ ਅੱਗੇ ਮਾਲਵੇ ਵੱਲ ਨੂੰ ਇਹ ਬੱਦਲ ਕੂਚ ਕਰ ਰਿਹਾ। ਲੁਧਿਆਣੇ ਜ਼ਿਲ੍ਹੇ ਦੇ ਕੁਝ ਖੇਤਰ, ਲੁਧਿਆਣੇ ਜ਼ਿਲ੍ਹੇ ਦੇ ਆਸ-ਪਾਸ ਦੇ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਇਸ ਵੇਲੇ ਸ਼ੁਰੂ ਹੋ ਚੁੱਕੀ ਹੈ ਔਰ ਮੋਗੇ ਜ਼ਿਲ੍ਹੇ ਦੇ ਵਿੱਚ ਵੀ ਕਿਣਮਿਣ ਕਿਤੇ ਨਾ ਕਿਤੇ ਹੋ ਰਹੀ ਹੈ। ਇੱਧਰ ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਨੇ ਆਉਂਦੇ ਘੰਟਿਆਂ ਦੇ ਵਿੱਚ। ਅੱਜ ਸ਼ਾਮ ਤੱਕ ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੀ ਦਰਮਿਆਨੀ ਝੱਟ ਮੀਂਹਾਂ ਦੀ ਲੱਗ ਸਕਦੀ ਹੈ। ਪੱਛਮੀ ਜ਼ਿਲ੍ਹਿਆਂ ਦੀ ਗੱਲ ਕਰੀਏ ਜੀ, ਬਠਿੰਡਾ ਹੋ ਗਿਆ, ਸ੍ਰੀ ਮੁਕਤਸਰ ਸਾਹਿਬ, ਜਲਾਲਾਬਾਦ, ਗੁਰੂ ਹਰਸਹਾਏ, ਇੱਧਰ ਰਾਮਪੁਰਾ ਫੂਲ, ਜੈਤੋ ਅਤੇ ਇੱਧਰ ਪਾਸੇ ਆਪਾਂ ਆ ਜਾਈਏ ਅਬੋਹਰ ਅਤੇ ਫਾਜ਼ਿਲਕਾ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਨੇ। ਹਲਕੇ ਤੋਂ ਲੈ ਕੇ ਟੁੱਟਵੇਂ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਵੀ ਲੱਗਣਗੇ। ਹੋ ਸਕਦਾ ਕੁਛ ਜਿਹੜੇ ਬਾਰਡਰ ਦੇ ਨਾਲ ਲੱਗਦੇ ਖੇਤਰ ਆ, ਫਾਜ਼ਿਲਕਾ, ਅਬੋਹਰ ਦੇ, ਸ੍ਰੀ ਮੁਕਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਮੁੜ ਤੋਂ ਦਰਜ ਹੋ ਜਾਣ, ਇਹ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ। ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਚਾਰਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ। ਕਿਤੇ ਹਲਕੇ ਪਹੁੰਚਣਗੇ, ਕਿਤੇ ਤੇਜ਼ ਛਰਾਟੇ ਪਹੁੰਚਣਗੇ ਆਉਂਦੇ ਘੰਟਿਆਂ ਦੇ ਵਿੱਚ। ਪੁਆਧ ਖੇਤਰ ਦੇ ਵਿੱਚ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਡੇਰਾਬੱਸੀ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਇਹਨਾਂ ਖੇਤਰਾਂ ਤੱਕ ਮੀਂਹਾਂ ਦੀ ਪਹੁੰਚ ਹੋਏਗੀ, ਪਰ ਆਸਾਰ ਜਿਹੜੇ ਨੇ ਹਲਕੇ ਛਰਾਟਿਆਂ ਦੇ ਨੇ। ਜੇਕਰ ਬੱਦਲ ਸਪਰੈਡ ਹੋ ਕੇ ਅੱਗੇ ਫੈਲ ਗਿਆ, ਅੱਗੇ ਨੂੰ ਲੰਘ ਗਿਆ, ਤੇ ਫਿਰ ਇੱਥੇ ਵੀ ਜਿਹੜੇ ਆ ਮੀਂਹ ਥੋੜ੍ਹੇ ਤੇਜ਼ ਛਰਾਟੇ ਦੇ ਸਕਦਾ। ਇਸ ਤੋਂ ਇਲਾਵਾ ਹਰਿਆਣੇ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ ਜੀ। ਹਰਿਆਣੇ ਦੇ ਕਹਿ ਲਈਏ ਸਰਸਾ, ਫਤਿਹਾਬਾਦ, ਜੀਂਦ, ਭਵਾਨੀ, ਰੋਹਤਕ, ਝੱਜਰ, ਮਹਿੰਦਰਗੜ੍ਹ, ਰਿਵਾੜੀ, ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਸੋਨੀਪਤ, ਲਗਭਗ ਮੋਸਟਲੀ ਜ਼ਿਲ੍ਹਿਆਂ ਦੇ ਵਿੱਚ ਹਰਿਆਣੇ ਦੇ ਅੱਜ ਮੀਂਹ ਦੇ ਆਸਾਰ ਨੇ। ਹਲਕੇ ਤੋਂ ਲੈ ਕੇ ਟੁੱਟਵੇਂ ਛਰਾਟੇ ਬਹੁਤੇ ਖੇਤਰਾਂ ਦੇ ਵਿੱਚ ਪਹੁੰਚਣਗੇ। ਸ੍ਰੀ ਗੰਗਾਨਗਰ, ਹਨੂੰਮਾਨਗੜ੍ਹ, ਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ, ਇਹਨਾਂ ਭਾਗਾਂ ਦੇ ਵਿੱਚ ਰਾਜਸਥਾਨ ਦੇ ਖਾਸ ਕਰ ਉੱਤਰੀ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਬਣੇ ਹੋਏ ਨੇ। ਹਲਕੇ ਟੁੱਟਵੇਂ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਵੀ ਪਹੁੰਚਣਗੇ।
ਇਸ ਤੋਂ ਇਲਾਵਾ ਪਹਾੜਾਂ ਦੇ ਵਿੱਚ ਗਤੀਵਿਧੀਆਂ ਜਾਰੀ ਰਹਿਣਗੀਆਂ। ਹਿਮਾਚਲ, ਉੱਤਰਾਖੰਡ, ਜੰਮੂ ਦੇ ਪਹਾੜਾਂ ਦੇ ਵਿੱਚ ਜਿਹੜੇ ਨੇ ਮੀਂਹ ਦਰਜ ਹੁੰਦੇ ਰਹਿਣਗੇ। ਜੇਕਰ ਆਪਾਂ ਡੈਮਾਂ ਦੀ ਗੱਲ ਕਰਦੇ ਹਾਂ ਜੀ, ਡੈਮ ਭਰ ਜ਼ਰੂਰ ਰਹੇ ਨੇ, ਕਿਉਂਕਿ ਪਿੱਛੋਂ ਜਿਹੜਾ ਪਾਣੀ ਆ ਰਿਹਾ ਵੱਖ-ਵੱਖ ਡੈਮਾਂ ਦੇ ਵਿੱਚ, ਭਾਵੇਂ ਉਹ ਭਾਖੜਾ ਹੈ, ਭਾਵੇਂ ਉਹ ਪੌਂਗ ਡੈਮ ਹੈ, ਭਾਵੇਂ ਉਹ ਥੀਮ ਡੈਮ ਹੈ, ਇਹਨਾਂ ਡੈਮਾਂ ਦੇ ਵਿੱਚ ਫਿਲਹਾਲ ਹਾਲੇ ਜਿਹੜਾ ਕਪੈਸਿਟੀ ਤੋਂ ਬਹੁਤ ਹੇਠਾਂ ਹੈ ਪਾਣੀ, ਪਰ ਭਰ ਜ਼ਰੂਰ ਰਿਹਾ। ਜਿੱਥੇ ਕਪੈਸਿਟੀ ਭਾਖੜਾ ਡੈਮ ਦੀ 1600 ਤੋਂ ਥੱਲੇ ਸੀ, 1590, 1592 ਦੇ ਆਸ-ਪਾਸ ਸੀ ਅਤੇ 1680 ਇਹਦੀ ਫੁੱਲ ਕਪੈਸਿਟੀ ਹੈ ਅਤੇ ਹੁਣ ਇਹ 1600 ਤੋਂ ਪਾਰ ਜਾ ਚੁੱਕਾ ਹੈ, ਪਰ ਹਾਲੇ ਵੀ ਕਾਫੀ ਊਣਾ ਇਹ ਡੈਮ। ਅਤੇ ਇੱਦਾਂ ਹੀ ਆਪਾਂ ਪੌਂਗ ਡੈਮ ਦੀ ਗੱਲ ਕਰਦੇ ਹਾਂ, ਉਹ ਵੀ ਕਾਫੀ ਊਣਾ ਅਤੇ ਇੱਧਰ ਰਾਵੀ ਦੇ ਦਰਿਆ ਦੇ ਉੱਤੇ, ਬਿਆਸ ਦੇ ਉੱਤੇ ਬਣੇ ਡੈਮ, ਇਹ ਵੀ ਕਾਫੀ ਊਣੇ ਚੱਲਦੇ ਹੋਏ ਨੇ। ਸੋ ਹਜੇ ਦਰਿਆਵਾਂ ਵਾਲੇ ਪੱਖ ਤੋਂ ਕੋਈ ਅਲਰਟ ਨਹੀਂ ਹੈ। ਹਾਲਾਂਕਿ ਭਾਰੀ ਮੀਂਹ ਪਹਾੜਾਂ ਦੇ ਵਿੱਚ ਜੇਕਰ ਬੱਦਲ ਫਟਦੇ ਨੇ ਤਾਂ ਇਹ ਸਾਰਾ ਪਾਣੀ ਇਕੱਠਾ ਹੋ ਕੇ ਡੈਮਾਂ ਦੇ ਵਿੱਚ ਹੀ ਆਉਣਾ ਅਤੇ ਆਉਂਦੇ ਦਿਨਾਂ ਦੇ ਵਿੱਚ ਕੀ ਕਹਾਣੀ ਬਣਦੀ ਹੈ, ਅਲਰਟ ਜੇਕਰ ਕੋਈ ਹੁੰਦਾ ਤਾਂ ਉਹਦੀ ਅਪਡੇਟ ਤੁਹਾਨੂੰ ਦਿਆਂਗੇ। ਫਿਲਹਾਲ ਕਿਸੇ ਤਰ੍ਹਾਂ ਦਾ ਕੋਈ ਅਲਰਟ ਇਹ ਪੱਖੋਂ ਨਹੀਂ ਹੈ ਦਰਿਆਵਾਂ ਵਾਲੇ ਪੱਖੋਂ, ਮੌਸਮ ਵਾਲੇ ਪੱਖੋਂ ਜ਼ਰੂਰ ਹੈ। ਅਗਲੇ 48 ਘੰਟੇ ਮੀਂਹ ਲੱਗਣਗੇ। ਅੱਜ ਕਾਰਵਾਈਆਂ ਕੱਲ੍ਹ ਨਾਲੋਂ ਘੱਟ ਰਹਿ ਸਕਦੀਆਂ ਨੇ, ਪਰ ਜਿਹੜਾ ਆਉਣ ਵਾਲਾ ਦਿਨ ਹੈ, ਯਾਨੀ ਕਿ ਕੱਲ੍ਹ 24 ਜੁਲਾਈ ਦਾ, ਉਹ ਕੱਲ੍ਹ ਤੋਂ ਵੱਧ ਕਾਰਵਾਈਆਂ ਹੋਣ ਦੀ ਉਮੀਦ ਕੱਲ੍ਹ ਦੇ ਦਿਨ ਦੇ ਵਿੱਚ ਵੱਧਦੀ ਜਾਪ ਰਹੀ ਹੈ। ਅੱਜ ਕਾਰਵਾਈਆਂ ਹੋਣਗੀਆਂ, ਇਸੇ ਤਰ੍ਹਾਂ ਕੱਲ੍ਹ ਵੀ ਕਾਰਵਾਈਆਂ ਜਾਰੀ ਰਹਿਣਗੀਆਂ। ਕੱਲ੍ਹ ਮੁੜ ਕੇ ਸਵੇਰੇ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਬੱਦਲ ਕੂਚ ਕਰੇਗਾ, ਹੋ ਸਕਦਾ ਹਿਮਾਚਲ ਵਾਲੇ ਪਾਸਿਓਂ ਥੱਲੇ ਉਤਰ ਜੇ ਅਤੇ ਇੱਦਾਂ ਕੱਲ੍ਹ ਵੀ ਮੀਂਹ ਜਾਰੀ ਰਹਿਣ ਦੀ ਪੂਰੀ ਪੂਰੀ ਉਮੀਦ ਹੈ, ਸੰਭਾਵਨਾ 100% ਬਣ ਚੁੱਕੀ ਹੈ ਜੀ। ਇਜਾਜ਼ਤ ਦਿਓ, ਧੰਨਵਾਦ। ਜਿੱਥੇ ਕਿਤੇ ਮੀਂਹ ਅੱਜ ਸਵੇਰ ਤੋਂ ਲੱਗ ਰਹੇ ਨੇ, ਕਮੈਂਟ ਦੇ ਵਿੱਚ ਦੱਸ ਕੇ ਜਾਣਾ। ਸ਼ੁਕਰੀਆ ਜੀ।